ਕਿ ਸਾਡੇ ਪੁੱਛਾਂ ਦੇਣ ਵਾਲਿਆਂ ਤੋਂ ਬਿਨਾਂ ਨਾ ਜਿਹੜੇ ਵੱਡੇ ਵੱਡੇ ਡੇਰੇ ਆ, ਉਹਨਾਂ 'ਚ ਵੀ ਪਖੰਡਵਾਦ ਬੜਾ ਤਕੜਾ ਹੈ। ਤੇ ਸਾਨੂੰ ਸਵਾਲ ਹੁੰਦੇ ਇਹਨਾਂ ਚੀਜ਼ਾਂ ਦੇ, ਸਾਨੂੰ ਸੋਸ਼ਲ ਮੀਡੀਆ ਤੇ ਸਵਾਲ ਹੁੰਦੇ ਆ ਵੀ ਜੇ ਅਕਾਲੀ ਹੋ ਗਿਆ ਤੇ ਜਿਨ੍ਹਾਂ ਨੇ ਦੋ ਦੋ ਭਾਂਡੇ ਰੱਖੇ ਹੋਏ ਵੀ ਆ ਜ਼ਿਮੀਂਦਾਰਾਂ ਦੇ ਆ, ਸ਼ੂਦਰਾਂ ਦੂਜਿਆਂ ਦੇ ਆ। ਪਹਿਲੀ ਤਾਂ ਗੱਲ ਉਹ ਸਿੱਖ ਹੀ ਨਹੀਂ, ਉਹਨੂੰ ਸਿੱਖ ਕਹਾਉਣ ਦਾ ਹੀ ਅਧਿਕਾਰ ਨਹੀਂ ਜਿਹੜਾ ਜਾਤੀ ਵਿਤਕਰਾ ਕਰਦਾ। ਮੇਰੇ ਬਾਜਾਂ ਵਾਲੇ ਪਾਤਸ਼ਾਹ ਨੇ ਕਿਹਾ ਸੀ ਕਲਗੀਧਰ ਸਤਿਗੁਰਾਂ ਨੇ ਵੀ ਨਾ ਤੂੰ ਜੱਟ ਆ, ਨਾ ਝੌੜਾ, ਨਾ ਛੀਂਬਾ, ਨਾ ਨਾਈ ਆ, ਤੂੰ ਸਿੱਖ। ਤੇ ਮਹਾਰਾਜ ਨੇ ਸ਼ਬਦ ਕਹੇ ਸੀ, ਕਹਿੰਦੇ ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਪਰੇ। ਬਾਈ ਧਾਰ ਦੇ ਰਾਜਾ ਨੂੰ ਕਲਗੀਧਰ ਪਾਤਸ਼ਾਹ ਕਹਿੰਦੇ ਮੈਂ ਇਹਨਾਂ ਦੀ ਕਿਰਪਾ ਨਾਲ ਸਜਿਆ ਜਿਨ੍ਹਾਂ ਨੂੰ ਤੁਸੀਂ ਜੱਟ ਸਿੱਖ ਤੋਂ ਲੈ ਕੇ ਗਿੱਦੜ ਪੱਟ ਤੱਕ ਸ਼ੂਦਰ ਕਹਿੰਦੇ ਆ। ਤੇ ਮੇਰੇ ਵਰਗੇ ਤਾਂ ਬਾਜਾਂ ਵਾਲੇ ਪਾਤਸ਼ਾਹ ਕਹਿੰਦੇ ਕਰੋੜਾਂ ਰੋਲਦੇ ਫਿਰਦੇ ਆ। ਤੇ ਅਸੀਂ ਉਸੇ ਹੀ ਬਾਜਾਂ ਵਾਲੇ ਪਾਤਸ਼ਾਹ ਦਾ ਜੈਕਾਰਾ ਖਾਂਦੇ ਆ ਤੇ ਉਹਦੇ ਹੀ ਬਾਟੇ ਅਲੱਗ-ਅਲੱਗ ਕਰੀ ਫਿਰਦੇ ਆ, ਭਾਂਡੇ ਵੀ ਅਲੱਗ-ਅਲੱਗ। ਮੈਂ ਮਨਪ੍ਰੀਤ ਸਿੰਘ ਬਾਬਾ ਜੀ ਨੂੰ ਕਹਾਂ ਵੀ ਜਿਹੜੇ ਸਾਨੂੰ ਸਵਾਲ ਮੀਡੀਆ ਤੇ ਉੱਠਦੇ ਆ ਤੇ ਸਾਨੂੰ ਇਹ ਵੀ ਮੁੱਦੇ ਚੁੱਕਣੇ ਜ਼ਰੂਰੀ ਹੈ। ਤੇ ਡੇਰਾ ਵੱਡਾ ਚਾਹੇ ਛੋਟਾ ਹੈ, ਚਾਹੇ ਬਾਹਲੇ ਪੈਸੇ ਵਾਲਾ ਚਾਹੇ ਥੋੜੇ ਪੈਸੇ ਵਾਲਾ, ਜਦੋਂ ਤੁਰ ਪਏ ਉਦੋਂ ਫਿਰ ਸਾਡੇ ਗੁਰੂ ਨੇ ਕਿਹਾ ਵੀ ਇੱਕੋ ਰਾਹ ਦੇਖਣਾ ਹੈ, ਸੱਚ ਦਾ ਮਾਰਗ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਮੈਂ ਇਹਨਾਂ ਦਾ ਆਪਣੇ ਵੱਲੋਂ ਧੰਨਵਾਦ ਵੀ ਕਰਦਾ ਕਿ ਸਿਆਣਿਆਂ ਤੋਂ ਮਾਫੀਆਂ ਮੰਗਾਈਆਂ। ਮੈਂ ਤੀਸਰੀ ਕਲਾਸ 'ਚ ਪੜ੍ਹਦਾ ਸੀ ਜਦੋਂ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ ਅੰਮ੍ਰਿਤਪਾਨ ਕਰ ਲਿਆ ਸੀ। ਤੇ ਪਹਿਲਾਂ ਮੈਂ ਆਪਣੇ ਘਰ ਦੀ ਮਿੱਟੀ ਚੁੱਕ ਕੇ ਥੱਲੇ ਸਿੱਟੀ ਸੀ। ਆ ਪਿੰਡੇ ਹੋਣੀ ਬੈਠੇ ਆ, ਸਾਰਿਆਂ ਨੂੰ ਪਤਾ ਵੀ ਅੱਜ ਤੱਕ ਮੈਂ ਕਿਸੇ ਮੜ੍ਹੀ ਮਸਾਣੀ ਨੂੰ ਅੱਜ ਵੀ ਕੋਈ ਕਵੇ ਪੰਜਾਹ ਮੱਟੀਆਂ ਢਾਈਆਂ ਹੋਈਆਂ, ਅੱਜ ਵੀ ਮੇਰੇ ਮੂਹਰੇ ਕੋਈ ਬਹਿ ਕੇ ਸਿਰ ਨਹੀਂ ਹਿਲਾ ਸਕਦਾ, ਕੋਈ ਭੂਤ ਪ੍ਰੇਤ ਨਹੀਂ ਆ ਸਕਦਾ ਕਿਸੇ ਦੇ ਵਿੱਚ। ਸੋ ਠੀਕ ਆ ਵੀ ਮੈਂ ਬੇਨਤੀ ਤਾਂ ਕੀਤੀ ਹੈ, ਕਦੋਂ ਕਰਨ ਵਾਲੀਆਂ ਸੀ। ਸਾਡੇ ਸਵਾਲ ਹੁੰਦੇ ਨੇ ਸਾਡੇ ਜਥੇਬੰਦੀਆਂ ਨੂੰ, ਸਾਡੇ ਪੰਥ ਨੂੰ, ਸਾਡੀ ਕੌਮ ਨੂੰ। ਤੇ ਮੈਂ ਮਨ ਬਾਬਾ ਮਨਪ੍ਰੀਤ ਸਿੰਘ ਨੂੰ ਬੇਨਤੀ ਕਰਾਂ ਕਿ ਉਹ ਦੋ ਮਿੰਟ ਸਟੇਜ ਤੇ ਆ ਕੇ
ਸੰਗਤ ਜੀ, ਇਹ ਸਥਾਨ ਦੀ ਹਮੇਸ਼ਾ ਲਈ ਸਾਡੇ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ, ਸੱਚੇ ਪਾਤਸ਼ਾਹ ਇਸ ਸਥਾਨ ਦੀ ਚੜ੍ਹਦੀ ਕਲਾ, ਜਿਨ੍ਹਾਂ ਸਿੰਘਾਂ ਨੇ ਵੀ ਜਿਵੇਂ ਬਾਬਾ ਲਖਵੀਰ ਸਿੰਘ ਜੀ ਦੀ ਆਪ ਜੀ ਨੇ ਡਿਊਟੀ ਲਾਈ ਹੈ, ਉਹਨਾਂ ਨੂੰ ਸ਼ਕਤੀ, ਹਿੰਮਤ, ਚੜ੍ਹਦੀ ਕਲਾ ਬਖਸ਼ਿਓ। ਇਸੇ ਤਰ੍ਹਾਂ ਹੀ ਇਹ ਸਥਾਨ ਦੀ ਚੜ੍ਹਦੀ ਕਲਾ ਹੀ ਰਹਿਣੀ ਹੈ ਕਿ ਗੁਰੂ ਸਾਹਿਬ ਨੇ ਰੱਖਣੀ ਹੈ। ਆਓ ਦਾਸ ਕੀ ਸਮਾਪਤੀ ਕਰਦੇ, ਕੋਈ ਤੁਕ ਦੀ ਖੇਮਾ ਬੁਲਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਿੰਡ ਵਹਿਣ ਸਿੰਘ ਕੁਟੀਆ ਵਿਖੇ ਸੇਵਾਵਾਂ ਨਿਭਾ ਰਹੇ ਨੇ ਤੇ ਬੜੇ ਵੱਡੇ ਸਮਾਗਮ ਉੱਥੇ ਲੈ ਕੇ ਜਾਂਦੇ ਨੇ, ਬੜੇ ਵੱਡੇ ਨਗਰ ਕੀਰਤਨ ਲੈ ਕੇ ਜਾਂਦੇ ਸਿੱਖੀ ਦੇ ਪ੍ਰਚਾਰ ਵਾਸਤੇ। ਹਾਲਾਂਕਿ ਤੁਹਾਡੀ ਬਾਬਾ ਮਨਪ੍ਰੀਤ ਸਿੰਘ ਜੀ ਜੋ ਫਰੀਦਕੋਟ ਤੋਂ ਆਏ ਨੇ, ਕਈ ਦਿਨਾਂ ਤੋਂ ਤੁਸੀਂ ਇਹਨਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਹੇ ਆ, ਜਿਹੜਾ ਪਖੰਡਵਾਦ ਦੇ ਬਰਖਲਾਫ ਮੁੱਦਾ ਚੁੱਕਿਆ।
ਤੇ ਇਹ ਜ਼ਰੂਰ ਚੁੱਕਿਆ ਜਾਣਾ ਚਾਹੀਦਾ। ਤੇ ਕਈ ਫੌਜਾਂ ਨੂੰ ਸਵਾਲ ਵੀ ਕਰਦੇ ਆ, ਮੀਡੀਆ ਤੇ ਹੀ ਸਵਾਲ ਹੁੰਦੇ ਆ, ਦੇਖੇ ਆ ਵੀ ਜਿੱਥੇ ਇਹ ਸਿਆਣੇ ਭੂਪੇ ਕੋਈ ਪਖੰਡਵਾਦ ਕਰਦੇ ਆ, ਜ਼ਰੂਰੀ ਹੈ ਚੁੱਕਣਾ ਮੁੱਦਾ। ਪਰ ਕਈ ਸਿੱਖੀ ਦੇ
ਪਾਸ ਜੀ, ਜੋ ਅੱਜ ਦਾ ਪ੍ਰੋਗਰਾਮ ਸੀਗਾ, ਇਹਦੇ ਬਾਰੇ ਥੋੜਾ ਚਾਨਣਾ ਪਾਇਓ ਜੀ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਪ੍ਰਿਤਪਾਲ ਸਿੰਘ ਪਾਰਸ, ਗੁਰਮਤਿ ਗ੍ਰੰਥੀ ਰਾਗੀ ਢਾਡੀ ਇੰਟਰਨੈਸ਼ਨਲ ਪ੍ਰਚਾਰਕ ਸਭਾ ਦੇ ਕੌਮੀ ਪ੍ਰਧਾਨ। ਸੋ ਤਕਰੀਬਨ ਇਹ ਜਿਹੜਾ ਸਥਾਨ ਆ ਜੀ ਸੱਠ ਸੱਤਰ ਸਾਲ ਪੁਰਾਣਾ ਹੈ, ਗੁਰਦੁਆਰਾ ਮਸਤਗੜ੍ਹ ਸਾਹਿਬ, ਸ਼ਹਿਰ ਜਗਰਾਵਾਂ, ਤਹਿਸੀਲ ਰੋਡ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆ ਜੀ ਇਹ। ਤੇ ਇਹ ਸੱਠ ਸੱਤਰ ਸਾਲ ਤੋਂ ਇਹ ਸਥਾਨ ਆ ਤੇ ਪਹਿਲੀ ਇੱਥੇ ਸਥਾਨਾਂ ਦੀ ਸੇਵਾ, ਗੁਰੂ ਸਾਹਿਬ ਦੀ ਸੇਵਾ ਬਾਬਾ ਪਿਆਰਾ ਸਿੰਘ ਜੀ ਕਰਦੇ ਸੀ, ਦੂਸਰੇ ਸੇਵਾਦਾਰ ਬਾਬਾ ਦਲੀਪ ਸਿੰਘ ਜੀ ਹੋਏ ਨੇ ਤੇ ਤੀਸਰੀ ਸੇਵਾ ਸੇਵਾਦਾਰ ਭਾਈ ਸਵਰਨ ਸਿੰਘ ਜੀ ਰੋਸ਼ਨ, ਰਾਜਪਾਲ ਰਾਜੂ ਵੀ ਕਹਿੰਦੇ ਹੁੰਦੇ ਸੀ। ਉਹ ਗੁਰੂ ਘਰ ਦੇ ਕੀਰਤਨੀਏ ਵੀ ਬਹੁਤ ਚੰਗੇ ਸੀ ਤੇ ਉਹਨਾਂ ਦਾ ਸਾਰਾ ਹੀ ਪਰਿਵਾਰ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ। ਤੇ ਪਿਛਲੇ ਅਹ, ਸਮੇਂ ਦੇ ਵਿੱਚ ਉਹ ਚੜ੍ਹਾਈ ਕਰ ਗਏ ਨੇ ਸਵਰਨ ਸਿੰਘ ਜੀ ਰੋਸ਼ਨ ਜੀ, ਤੇ ਪਰਿਵਾਰ ਨੇ ਆਪਣੀ ਸਹਿਮਤੀ ਦੇ ਨਾਲ ਬਾਬਾ ਲਖਵੀਰ ਸਿੰਘ ਜੀ ਬੁੱਢਾ ਦਲ ਵਾਲਿਆਂ ਨੂੰ ਇਹ ਸੇਵਾ ਜਥੇਬੰਦੀਆਂ ਦੀ ਸਹਿਮਤੀ ਨਾਲ, ਪਰਿਵਾਰ ਦੀ ਸਹਿਮਤੀ ਦੇ ਨਾਲ ਅੱਜ ਸੌਂਪੀ ਗਈ ਹੈ। ਤੇ ਇਹ ਤਕਰੀਬਨ ਇਸ ਜਗ੍ਹਾ ਦਾ ਕਈ ਵਾਰੀ ਵਕਫ ਬੋਰਡ ਵਾਲਿਆਂ ਦੇ ਨਾਲ ਵੀ ਕੋਈ ਰੌਲਾ ਗੋਲਾ ਚੱਲਦਾ ਹੈ।
ਰੌਲਾ ਚੱਲਦਾ ਸੀਗਾ।
ਚਲੋ ਉਹ ਮਤਲਬ ਕਾਗਜ਼ੀ ਰੌਲੇ ਨੇ, ਉਹ ਚੱਲਦੇ ਰਹਿਣੇ ਆ, ਤੇ ਜਿਵੇਂ ਵੀ ਹੋਵੇਗਾ ਠੀਕ ਹੋਵੇਗਾ। ਤੇ ਪਰ ਜਿਹੜੀ ਅੱਜ ਦੀ ਅੱਜ ਦਾ ਜਿਹੜਾ ਪ੍ਰੋਗਰਾਮ ਵਿਸ਼ੇਸ਼ ਤੌਰ ਤੇ ਹੈ, ਇਹੀ ਆ ਵੀ ਬਾਬਾ ਲਖਵੀਰ ਸਿੰਘ ਜੀ ਉਹਨਾਂ ਨੂੰ ਜਿੱਥੇ ਪਰਿਵਾਰ ਨੇ ਬੇਨਤੀ ਕੀਤੀ ਜਾਂ ਅਸੀਂ ਸਿੱਖ ਜਥੇਬੰਦੀਆਂ ਨੇ, ਮਹਾਂਪੁਰਖਾਂ ਨੇ ਬੇਨਤੀ ਕੀਤੀ ਹੈ ਵੀ ਇਹ ਤਨ ਮਨ ਧਨ ਦੇ ਨਾਲ ਇੱਥੇ ਸੇਵਾਵਾਂ ਕਰਨਗੇ। ਅਸੀਂ ਸਿੱਖ ਜਥੇਬੰਦੀਆਂ ਅਹ, ਜੋ ਵੀ ਸੰਯੋਗ ਹੋਵੇਗਾ ਤੇ ਇਹਨਾਂ ਨੂੰ ਸਹਿਯੋਗ ਦੇਵਾਂਗੇ ਜੀ। ਲੰਬੇ ਸਮੇਂ ਤੋਂ ਇਹ ਗੁਰੂ ਘਰ ਦੇ ਨਾਲ ਅਸੀਂ ਜੁੜੇ ਹੋਏ ਹਾਂ ਤੇ ਲੰਬੇ ਸਮੇਂ ਤੋਂ ਹੀ ਮਤਲਬ ਇਹ ਜਿਹੜੀ ਸੰਗਤ ਆ ਇੱਥੇ ਆਉਣ ਜਾਣ ਵਾਲੀ ਆ, ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੀ ਜੁੜੀ ਹੋਈ ਹੈ ਤੇ ਉਹ ਸਾਰਿਆਂ ਦੀ ਰਾਏ ਦੇ ਨਾਲ ਹੀ ਬਾਬਾ ਲਖਵੀਰ ਸਿੰਘ ਨੂੰ ਸੇਵਾ ਸੌਂਪੀ ਗਈ ਹੈ।
ਜੀ, ਧੰਨਵਾਦ। ਖਾਲਸਾ ਜੀ, ਇੱਕ ਵੱਡੀ ਸੇਵਾ, ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ ਦੇ ਮਹਾਵਾਕ ਅਨੁਸਾਰ ਜੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ, ਜੋ ਗੁਰਦੁਆਰਾ ਮਸਤਗੜ੍ਹ ਸਾਹਿਬ ਛਾਉਣੀ ਨਿਹੰਗ ਸਿੰਘਾਂ, ਸ਼ਹਿਰ ਜਗਰਾਉਂ, ਤਹਿਸੀਲ ਰੋਡ, ਜ਼ਿਲ੍ਹਾ ਲੁਧਿਆਣਾ ਵਿਖੇ ਜੋ ਜਗਰਾਵਾਂ ਸ਼ਹਿਰ ਦੇ ਵਿੱਚ ਗੁਰਦੁਆਰਾ ਤਕਰੀਬਨ ਸੱਠ ਸੱਤਰ ਸਾਲ ਤੋਂ ਪੁਰਾਣਾ, ਜਿਵੇਂ ਆਪ ਜੀ ਨੂੰ ਭਾਈ ਪ੍ਰਿਤਪਾਲ ਸਿੰਘ ਜੀ ਪਾਰਸ ਜੀ ਨੇ ਵੀ ਦੱਸਿਆ, ਬਾਬਾ ਮਨਪ੍ਰੀਤ ਸਿੰਘ ਜੀ, ਬਾਬਾ ਬੱਗਾ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ, ਸਾਰੇ ਮਹਾਂਪੁਰਖਾਂ ਨੇ ਦੱਸਿਆ, ਇਹ ਪੁਰਾਣਾ ਅਸਥਾਨ ਹੈ। ਸੋ ਪਰਿਵਾਰ ਦੀ ਸਹਿਮਤੀ ਦੇ ਨਾਲ, ਪਿਆਰ ਦੇ ਨਾਲ ਸਾਰੇ ਸੀ ਜਿਵੇਂ ਪਹਿਲਾਂ ਸੇਵਾ ਕਰਦੇ ਸੀ, ਉਵੇਂ ਸੰਗਤ ਦੇ ਸਹਿਯੋਗ ਨਾਲ ਅੱਗੇ ਵੀ ਸੇਵਾ ਕਰਾਂਗੇ। ਸਾਰੀਆਂ ਸਿੱਖ ਜਥੇਬੰਦੀਆਂ ਦਾ ਸਹਿਯੋਗ ਅੱਜ ਵੀ ਹੈ, ਅੱਗੇ ਤੋਂ ਵੀ ਲੈਂਦੇ ਰਹਾਂਗੇ। ਮਹਾਂਪੁਰਖਾਂ ਦਾ ਅੱਜ ਵੀ ਸਹਿਯੋਗ ਆ ਤੇ ਅੱਗੇ ਤੋਂ ਵੀ ਮਹਾਂਪੁਰਖਾਂ ਦੇ ਆਸ਼ੀਰਵਾਦ ਨਾਲ ਜੋ ਗੁਰੂ ਘਰ ਦੀ ਸੇਵਾ ਆਪਾਂ ਕਰਦੇ ਰਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।